ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਪੱਖ ਦੀ ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਕਰ ਲੈਂਦੇ ਹਾਂ ਸਿਆਸਤ ਦੀ, ਪਰ ਸਿਆਸਤ ਦੇ ਇਸ ਗੱਲਬਾਤ ਦੇ ਵਿੱਚ ਹੁਣ ਕਿਸਾਨਾਂ ਦਾ ਮੁੱਦਾ ਜਿਹੜਾ ਬਹੁਤ ਭਖਿਆ ਹੋਇਆ ਹੈ। ਉਹਨਾਂ ਨੇ ਕੱਲ੍ਹ ਧਰਨੇ ਦਾ ਐਲਾਨ ਕੀਤਾ ਸੀ। ਐਲਾਨ ਕਰਨ ਤੋਂ ਬਾਅਦ ਸਰਕਾਰਾਂ ਵੀ ਮਤਲਬ ਪੱਬਾਂ ਭਾਰ ਹੋ ਗਈਆਂ ਨੇ। ਤੁਹਾਡਾ ਕੀ ਕਹਿਣਾ?
ਦੇਖੋ, ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਸਵਾਮੀਨਾਥਨ ਆਯੋਗ ਦੀ ਜਿਹੜੀ ਸਿਫਾਰਸ਼ਾਂ ਨੇ ਉਸ ਆਯੋਗ ਦੀਆਂ, ਉਸ ਨੂੰ ਲਾਗੂ ਕਰਨ ਨੂੰ ਲੈ ਕੇ ਤੇ ਹੋਰ ਵੀ ਜਿਹੜੀਆਂ ਚੀਜ਼ਾਂ ਨੇ ਉਸ ਮੁਤਲਕ ਇਸ ਵੇਲੇ ਜੋ ਮਾਮਲਾ ਹੈ ਉਹ ਕਿਸਾਨਾਂ ਤੇ ਕੇਂਦਰ ਸਰਕਾਰ ਵੇਲੇ ਵਿੱਚ ਵਾਲੇ ਜਿਹੜਾ ਹੈਗਾ ਉਹ ਰੇੜਕਾ ਬਣਿਆ ਹੋਇਆ।
ਜੀ ਹੂੰ ਜੀ।
ਹੁਣ ਜਿਸ ਢੰਗ ਨਾਲ ਆਪਾਂ ਪੁਰਾਣੀ ਗੱਲ ਕਰ ਲਈਏ, ਜਿਸ ਵੇਲੇ ਦਿੱਲੀ ਅੰਦੋਲਨ ਹੋਇਆ ਸੀਗਾ,
ਹੂੰ ਜੀ,
ਉਸੇ ਤਰੀਕੇ ਨਾਲ ਹੁਣ ਫਿਰ ਤੋਂ ਉਹ ਚੀਜ਼ਾਂ ਜਿਹੜੀਆਂ ਨੇ ਦੁਬਾਰਾ ਹੋਣ ਜਾ ਰਹੀਆਂ ਨੇ।
ਹੂੰ ਜੀ।
ਕੱਲ੍ਹ ਤੇਰਾਂ ਫਰਵਰੀ ਹੈ, ਦਿੱਲੀ ਕੂਚ ਹੈ, ਔਰ ਜਿਸ ਤਰੀਕੇ ਦੇ ਨਾਲ Punjab ਹਰਿਆਣਾ ਦੇ ਨਾਲ ਜਿਹੜਾ ਰਾਜਸਥਾਨ ਦੇ ਬਾਰਡਰ ਲੱਗਦੇ ਆ ਉਹ ਸੀਲ ਕਰ ਦਿੱਤਾ ਗਿਆ।
ਹੂੰ ਹੂੰ ਹੂੰ
ਧਾਰਾ ਇੱਕ ਸੌ ਚੁਤਾਲੀ ਜਿਹੜੀ ਹੈ ਲਾ ਦਿੱਤੀ ਗਈ ਹੈ।
ਹੂੰ
ਗੰਗਾ ਨਗਰ, ਹਨੂਮਾਨਗੜ੍ਹ ਔਰ ਜਿਸ ਤਰੀਕੇ ਦੇ ਨਾਲ ਇੱਕ ਹੋਰ ਜ਼ਿਲ੍ਹਾ ਹੈ ਉੱਥੇ ਜੋ ਪੂਰੀ ਤਰੀਕੇ ਨਾਲ ਅਲਰਟ ਜਿਹੜਾ ਜਾਰੀ ਕੀਤਾ ਗਿਆ।
ਹੂੰ
ਸੋ ਹਰਿਆਣੇ ਦੇ ਵਿੱਚ ਵੀ ਜੋ ਇਸ ਵੇਲੇ ਬੀਜੇਪੀ ਸਰਕਾਰ ਹੈ ਉਸ ਵੱਲੋਂ ਵੀ ਪੂਰੀ ਜਿਹੜੀ ਸਖਤੀ ਕੀਤੀ ਗਈ ਹੈ, ਔਰ ਜਿਸ ਤਰੀਕੇ ਦੇ ਨਾਲ ਦਿੱਲੀ ਜਾਣ ਵਾਸਤੇ ਰੋਕਿਆ ਜਾ ਰਿਹਾ ਕਿਸਾਨਾਂ ਨੂੰ।
ਜੀ, ਹੂੰ ਹੂੰ
ਸ਼ੰਭੂ ਬਾਰਡਰ ਦੀ ਗੱਲ ਕਰੀਏ, ਸ਼ੰਭੂ ਬਾਰਡਰ ਦੇ ਉੱਤੇ, ਕਿਉਂਕਿ ਸ਼ੰਭੂ ਜਿਹੜਾ ਸਟੇਸ਼ਨ ਹੈਗਾ, ਜਿਹੜਾ ਸ਼ਹਿ ਉੱਥੇ ਇਲਾਕਾ ਹੈ ਸ਼ੰਭੂ ਦਾ, ਉਹ ਉਸ ਤੋਂ ਬਾਅਦ ਹਰਿਆਣਾ ਸ਼ੁਰੂ ਹੋ ਜਾਂਦਾ ਹੈ, ਤੇ ਉੱਥੇ ਵੀ ਜੋ ਸਰਕਾਰ ਹੈਗੀ ਹੈ ਹਰਿਆਣੇ ਦੀ, ਉੱਥੇ ਵੀ ਪੂਰਾ ਬੈਰੀਗੇਡ ਲਾਇਆ ਗਿਆ।
ਜੀ, ਹੂੰ ਹੂੰ ਬੈਰੀਕੇਡ ਵੀ ਵਰਿੰਦਰ ਜੀ ਇੱਦਾਂ ਕੀਤੇ ਗਿਆ ਕਿ ਜਿਵੇਂ ਨਾ ਦੇਖਿਆ ਪਿਆ ਆਪਾਂ, ਵੀਡੀਓ ਵੀ ਵਾਇਰਲ ਹੋਈਆਂ ਨੇ, ਵੀਡੀਓ ਦੇ ਵਿੱਚ ਦੇਖਿਆ ਕਿ ਬੈਰੀਕੇਡਿੰਗ ਜਿਹੜੀ ਹੈ, ਬੈਰੀਕੇਡਿੰਗ ਤਾਂ ਕੀਤੀ ਹੈ, ਪਰ ਨਾਲ ਹੀ ਸੜਕਾਂ ਦੇ ਵਿੱਚ ਵੀ ਕਿੱਲ ਠੋਕਤੇ ਆ, ਵੱਡੇ ਵੱਡੇ ਪੱਥਰ ਰੱਖਤੇ ਆ।
ਭੁਪਿੰਦਰ ਜੀ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪਿਛਲੀ ਵਾਰ ਕਿਸਾਨ ਅੰਦੋਲਨ ਹੋਇਆ ਸੀ, ਉੱਥੇ ਵੀ ਤੁਸੀਂ ਦੇਖ ਲਓ ਉਸ ਵਿੱਚ ਵੀ ਕਿਸ ਢੰਗ ਨਾਲ ਕਿੱਲ ਜਿਹੜੇ ਲੰਬੇ ਲੰਬੇ ਲਾਏ ਗਏ ਸੀਗੇ ਤਾਂ ਕਿ ਜਿਹੜੇ ਵਾਹਨ ਨੇ ਕਿਸਾਨਾਂ ਦੇ, ਟਰੈਕਟਰ ਟਰਾਲੀਆਂ ਨੇ, ਉੱਥੇ ਨਾ ਜਾ ਸਕਣ।
ਹੂੰ ਹੂੰ
ਇੰਨਾ ਖਤਰਨਾਕ ਬੈਰੀਕੇਡਿੰਗ ਕੀਤੀ ਸੀਗੀ।
ਹੂੰ ਜੀ
ਬਾਵਜੂਦ ਇਸ ਦੇ ਤੁਸੀਂ ਦੇਖ ਲਓ ਕਿ ਜਦੋਂ ਕਿਸਾਨ ਇੱਥੋਂ ਤੁਰੇ ਸੀਗੇ, ਪਾਣੀ ਦੀਆਂ ਬਛਾੜਾਂ ਮਾਰੀਆਂ ਗਈਆਂ ਸੀ, ਔਰ ਇਸ ਤਰੀਕੇ ਦੇ ਨਾਲ ਇੰਨੀ ਸਖਤੀ ਕਰਨ ਦੇ ਬਾਵਜੂਦ ਵੀ ਸਰ ਜਿਹੜੇ ਕਿਸਾਨ ਨਹੀਂ ਸੀ ਉਹ ਰੁਕੇ ਨਹੀਂ ਸੀ, ਕਿਸਾਨ ਉੱਥੇ ਪਹੁੰਚ ਗਏ ਸੀ।
ਜੀ, ਬਿਲਕੁਲ, ਹੂੰ ਹੂੰ ਜੀ।
ਸੋ ਇਹ ਜਿਹੜੀਆਂ ਚੀਜ਼ਾਂ ਇਹ ਕਿਸਾਨਾਂ ਨੂੰ ਰੋਕ ਨਹੀਂ ਸਕਣਗੀਆਂ।
ਜੀ।
ਤੁਸੀਂ ਦੇਖ ਲਓ ਕਿ ਅੱਜ ਜੋ ਹੈ ਇੱਕ ਟਰਾਇਲ ਕੀਤਾ, ਮੌਕ ਡਰਿਲ ਕੀਤੀ ਗਈ ਹੈ ਸ਼ੰਭੂ ਬਾਰਡਰ ਦੇ ਉੱਤੇ, ਉਹ ਕਹਿੰਦੇ ਨੇ ਅੱਥਰੂ ਗੈਸ ਦੇ ਜਿਹੜੇ ਗੋਲੇ ਆ ਉਹ ਸੁੱਟੇ ਗਏ ਆ, ਇੱਕ ਮੌਕ ਡਰਿਲ ਕੀਤੀ ਗਈ ਕਿਸ ਢੰਗ ਨਾਲ, ਇੱਕ ਆਪਾਂ ਕਹਿੰਦੇ ਅਭਿਆਸ ਕੀਤਾ ਗਿਆ ਕੱਲ੍ਹ ਨੂੰ ਰੋਕਣ ਵਾਸਤੇ ਵੀ ਇਹ ਜੇ ਇੱਦਾਂ ਦੇ ਹਾਲਾਤ ਹੁੰਦੇ ਨੇ ਤੇ ਕਿਸ ਢੰਗ ਨਾਲ ਅਸੀਂ ਰੋਕਾਂਗੇ, ਇੱਕ ਮੌਕ ਡਰਿਲ ਕੀਤੀ ਗਈ ਹੈ।
ਹੂੰ ਜੀ ਹੂੰ ਜੀ ਹੂੰ ਜੀ ਜੀ।
ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਇਸ ਵੇਲੇ ਹੋ ਰਹੀਆਂ ਨੇ। ਦੂਜੇ ਪਾਸੇ ਇਹ ਵੀ ਹੈ ਕਿ ਤਿੰਨ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਦੀ ਗੱਲ ਵੀ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ ਵੀ ਹਾਂ ਉਹਨਾਂ ਨਾਲ ਮੀਟਿੰਗ, ਪਰ ਜੇ ਗੱਲ ਸਿਰੇ ਨਹੀਂ ਚੜ੍ਹਦੀ ਤੇ ਸਮਝ ਲਓ ਕਿ ਹਾਲਾਤ ਕਿੱਦਾਂ ਦੇ ਹੋਣਗੇ।
ਹੂੰ ਜੀ ਹੂੰ ਲੱਗਦਾ ਵਰਿੰਦਰ ਜੀ, ਜਿਵੇਂ ਪਹਿਲਾਂ ਆਪਾਂ ਦੇਖਿਆ, ਪਹਿਲਾਂ ਜਦੋਂ ਕਰੋਨਾ ਤੋਂ ਬਾਅਦ ਕਿਸਾਨਾਂ ਦਾ ਧਰਨਾ ਲੱਗਿਆ ਸੀ, ਦਿੱਲੀ ਧਰਨਾ, ਕੀ ਲੱਗਦਾ ਵੀ ਉੱਦਾਂ ਦੇ ਹਾਲਾਤ ਬਣ ਜਾਣਗੇ ਵੀ ਧਰਨਾ ਲੰਬੇ ਸਮੇਂ ਤੱਕ ਨਾ ਚੱਲੇ, ਜਾਂ ਕੀ ਲੱਗਦਾ ਅੱਗੇ ਦੇਖ ਕੇ ਕੀ ਸਮੀਕਰਨ ਬਣਦੇ ਕੀ ਹੈ?
ਦੇਖੋ ਭੁਪਿੰਦਰ ਜੀ, ਇੱਕ ਤੇ ਗੱਲ ਬੜੀ ਸਾਫ਼ ਸਪਸ਼ਟ ਹੈਗੀ ਹੈ, ਲੋਕ ਦਾ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਜੇ ਇਹ ਕਿਸਾਨ ਅੰਦੋਲਨ ਵੱਡਾ ਰੂਪ ਲੈਂਦਾ ਤੇ ਉਹਦਾ ਸਿੱਧਾ ਸਿੱਧਾ ਨੁਕਸਾਨ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਵਿੱਚ ਜਿਹੜੀ ਇਸ ਵੇਲੇ ਸੱਤਾਧਾਰੀ ਪਾਰਟੀ ਹੈ, ਐਨ ਡੀ ਏ ਸਰਕਾਰ ਆ, ਭਾਰਤੀ ਜਨਤਾ ਪਾਰਟੀ ਖਾਸ ਤੌਰ ਤੇ ਵੱਡਾ ਨੁਕਸਾਨ ਉਹਨਾਂ ਨੂੰ ਹੋ ਸਕਦਾ, ਕਿਉਂਕਿ Punjab ਦੇ ਔਰ ਹਰਿਆਣੇ ਦੇ ਕਿਸਾਨ ਜਿਹੜੇ ਹੈਗੇ ਨੇ ਉਹ ਤਾਂ ਹੈ ਹੀ ਨੇ, ਨਾਲ ਦੀ ਨਾਲ ਜਿਹੜੇ ਕਿਸਾਨ ਭਾਈਚਾਰਾ ਪੂਰੇ ਭਾਰਤ ਦੇ ਵਿੱਚ ਹੈ ਉਹਨਾਂ ਦੇ ਵਿੱਚ ਵੀ ਜਿਹੜਾ ਮੈਸੇਜ ਹੈ ਉਹ ਜਾਊਗਾ ਤਾਂ ਕਿਤੇ ਨਾ ਕਿਤੇ ਜਿਹੜਾ ਚੀਜ਼ ਹੈਗੀ ਹੈ ਉਹ ਬੀਜੇਪੀ ਦੇ ਲਈ ਨੁਕਸਾਨਦੇਹ ਸਾਬਤ ਹੋ ਹੋ ਸਕਦੀ ਹੈ।
ਹੂੰ ਜੀ। ਹੂੰ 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 ਜੀ ਜੀ ਹੂੰ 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 ਜੀ ਹੂੰ
ਹੁਣ ਤੁਸੀਂ ਦੇਖ ਲਓ ਕਿ ਅੱਜ Congress ਪਾਰਟੀ ਤੇ Aam Aadmi Party ਜਿਹੜੀਆਂ ਨੇ ਇਹ ਪੂਰੀ ਤਰੀਕੇ ਨਾਲ ਕਿਸਾਨਾਂ ਦੇ ਹੱਕ 'ਚ ਨਿੱਤਰੀਆਂ ਹੋਈਆਂ ਨੇ
ਜੀ ਹੂੰ ਹੂੰ ਮਤਲਬ ਵਿਰੋਧੀ ਫਾਇਦਾ ਲੈ ਰਹੇ ਆ ਇਸ ਚੀਜ਼ ਦਾ।
ਜੀ, ਤੇ ਉਹ ਜਿਸ ਢੰਗ ਨਾਲ ਹੁਣ ਉੱਥੇ ਨਿੱਤਰੇ ਹੋਏ ਨੇ ਕਿਸਾਨਾਂ ਦੇ ਹੱਕ ਦੇ ਵਿੱਚ, ਤੇ ਕਿਤੇ ਨਾ ਕਿਤੇ ਉਹ ਚੀਜ਼ ਦਾ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਆਪਣਾ ਫਾਇਦਾ ਸੋਚਦੀਆਂ ਨੇ।
ਜੀ ਜੀ
ਦੇਖੋ ਸਿਆਸੀ ਪਾਰਟੀ, ਮੈਂ ਇੱਕ ਕਿਸੇ ਇੱਕ ਦੀ ਨਹੀਂ ਗੱਲ ਕਰਦਾ, ਇੱਕ ਇੱਕ ਮਤਲਬ ਕਿ ਬਣਿਆ ਹੋਇਆ ਜਿਸ ਢੰਗ ਨਾਲ ਸਿਸਟਮ ਬਣਿਆ ਹੋਇਆ ਸਾਡੇ ਇੱਥੇ, ਜਿੰਨੀਆਂ ਵੀ ਸਿਆਸੀ ਪਾਰਟੀਆਂ ਉਹ ਆਪਣਾ ਲਾਹਾ ਲੈਣ ਬਾਰੇ ਸੋਚਦੀਆਂ ਵੀ ਅਸੀਂ ਕਿਸ ਢੰਗ ਨਾਲ ਸਿਆਸਤ ਜੇ ਕੋਈ ਗਰਮ ਹੈਗੀ ਹੈ, ਜੇ ਕੋਈ ਸਿਆਸਤ ਕਿਸੇ ਸੱਤਾਧਾਰੀ ਪਾਰਟੀ ਦੇ ਖਿਲਾਫ ਚੱਲ ਰਹੀ ਹੈ ਤੇ ਉਹਦੇ ਵਿੱਚ ਵਿਰੋਧੀ ਧਿਰ ਦੀਆਂ ਜਿਹੜੀਆਂ ਪਾਰਟੀਆਂ ਨੇ ਉਹ ਨਿੱਤਰ ਆਉਂਦੀਆਂ ਨੇ, ਠੀਕ ਹੈ।
ਹੂੰ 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 ਜੀ।
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਿਆਸਤ ਹੈ, ਸਿਆਸਤ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਭਾਰਤ ਦੇ ਦੇਸ਼ ਦੇ ਵਿੱਚ ਕੀ ਕੁਝ ਹੁੰਦਾ ਹੈ ਸਿਆਸਤ ਨੂੰ ਲੈ ਕੇ, ਤੇ ਲੋਕ ਸਭਾ ਦੀਆਂ ਚੋਣਾਂ ਜਿਸ ਢੰਗ ਨਾਲ ਨੇੜੇ ਆਉਂਦੀਆਂ ਨੇ ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਨੂੰ ਜਿਹੜਾ ਫੈਸਲਾ ਜਲਦੀ ਲੈਣਾ ਪਵੇਗਾ ਬੀਜੇਪੀ ਨੂੰ।
ਹੂੰ ਹੂੰ ਜੀ ਜੀ ਹੂੰ ਜੀ
ਬੀਜੇਪੀ ਦੇ ਜਿਹੜੇ ਆਗੂ ਨੇ ਉਹ ਵੀ, ਉਹਨਾਂ ਨੂੰ ਵੀ ਪਤਾ ਹੈ ਬੜੇ ਇੱਥੇ ਮਤਲਬ ਉੱਥੇ ਜਿਸ ਢੰਗ ਨਾਲ ਉਹਨਾਂ ਦੇ ਜਿਹੜੇ ਐਡਵਾਈਜ਼ਰ ਨੇ, ਸਲਾਹਕਾਰ ਨੇ, ਕਾਫੀ ਆਲਮ ਫਾਜ਼ਲ ਪੜ੍ਹੇ ਲਿਖੇ ਆਈਏਐਸ ਅਫਸਰ ਵੀ ਨੇ ਔਰ ਬੜੇ ਹੋਰ ਰੁਤਬੇ ਵਾਲੇ ਬੰਦੇ ਨੇ, ਉਹਨਾਂ ਨੇ ਵੀ ਪੂਰੀ ਸਟ੍ਰੈਟਜੀ ਬਣਾਈ ਹੋਣੀ ਹੈ ਵੀ ਕਿਸ ਢੰਗ ਨਾਲ ਇਸ ਚੀਜ਼ ਨੂੰ ਟੈਕਲ ਕਰਨਾ ਹੈ, ਕਿਸ ਢੰਗ ਨਾਲ ਇਸ ਚੀਜ਼ ਨੂੰ ਅਸੀਂ ਹੈਂਡਲ ਕਰਨਾ ਹੈ।
ਹੂੰ ਜੀ ਹੂੰ ਜੀ ਜੀ
ਜੀ
ਵਰਿੰਦਰ ਜੀ, ਇੱਕ ਗੱਲ ਹੋਰ ਕਿ ਜਦੋਂ ਆਪਾਂ ਦੇਖਿਆ ਜਦੋਂ ਪਿਛਲੀ ਵਾਰੀ ਧਰਨਾ ਲੱਗਿਆ ਕਿਸਾਨਾਂ ਦਾ, ਤਾਂ ਭਾਜਪਾ ਦੇ ਨਾਲੋਂ ਨਾ ਅਕਾਲੀ ਦਲ ਨੇ ਆਪਣਾ ਗੱਠਜੋੜ ਤੋੜਤਾ ਸੀਗਾ, ਤੇ ਹੁਣ ਵੀ ਜਿਹੜੀ ਕਿਆਸ ਲਾਈ ਜਾ ਰਹੀ ਸੀਗੀ ਕਿ ਅਕਾਲੀ ਤੇ ਭਾਜਪਾ ਇਕੱਠੇ ਹੋ ਸਕਦੇ ਨੇ, ਹੁਣ ਦੁਬਾਰਾ ਕਿਸਾਨਾਂ ਦੇ ਵੱਲੋਂ ਫੇਰ ਜੰਗ ਜੀ ਛੇੜ ਲਈ ਗਈ ਹੈ।
ਜੀ ਬਿਲਕੁਲ।
ਕੀ ਲੱਗਦਾ ਹੁਣ ਅਕਾਲੀ ਤੇ ਭਾਜਪਾ ਦਾ ਜਿਹੜਾ ਗੱਠਜੋੜ ਹੋਵੇਗਾ, ਜਾਂ ਵਿੱਚ ਦੀ ਗੱਲਾਂ ਸੁਣੀਆਂ ਸੀਗੀਆਂ ਕਿ ਵੀ ਅਕਾਲੀ ਭਾਜਪਾ ਦਾ ਗੱਠਜੋੜ ਹੋਵੇਗਾ, ਤੇ ਕੀ ਲੱਗਦਾ ਹੁਣ ਇਸ ਇਹਨਾਂ ਹਾਲਾਤਾਂ ਨੂੰ ਦੇਖ ਕੇ?
ਦੇਖੋ, ਅਜੇ ਭੁਪਿੰਦਰ ਜੀ ਗੱਠਜੋੜ ਹੋਇਆ ਨਹੀਂ।
ਹੂੰ
ਅਜੇ ਜੋ ਸੁਣਨ ਨੂੰ ਮਿਲਦਾ, ਸੂਤਰ ਦੱਸਦੇ ਨੇ ਕਿ ਬੈਠਕਾਂ ਦਾ ਦੌਰ ਜਾਰੀ ਹੈ ਤੇ ਲਗਭਗ ਫੈਸਲਾ ਜਿਹੜਾ ਆਖਰੀ ਪੜਾਅ ਦੇ ਉੱਤੇ ਹੈ।
ਹੂੰ ਜੀ ਹੂੰ
ਸੰਭਾਵਨਾ ਪ੍ਰਗਟਾਈ ਜਾ ਰਹੀ ਹੈ ਕਿ ਦੁਬਾਰਾ ਗੱਠਜੋੜ ਹੋਊਗਾ।
ਜੀ ਹੂੰ
ਤੁਹਾਡੀ ਗੱਲ ਬਿਲਕੁਲ ਠੀਕ ਹੈ। ਜਿਸ ਵੇਲੇ ਪਿਛਲੇ ਵਾਰ ਕਿਸਾਨ ਅੰਦੋਲਨ ਹੋਇਆ, ਉਸ ਵੇਲੇ ਅਕਾਲੀ ਦਲ ਨੇ ਆਪਣਾ ਗੱਠਜੋੜ ਸੀ ਬੀਜੇਪੀ ਨਾਲੋਂ ਤੋੜ ਲਿਆ ਸੀ। ਕਿਤੇ ਨਾ ਕਿਤੇ ਕਾਰਨ ਇਹ ਸੀਗਾ ਕਿ ਉਹਨਾਂ ਨੂੰ ਕਿਸਾਨਾਂ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈ ਸਕਦਾ ਸੀਗਾ।
ਜੀ ਹੂੰ ਜੀ
Punjab ਦੀ ਦੇਖੋ ਖੇਤਰੀ ਪਾਰਟੀ ਹੈ ਅਕਾਲੀ ਦਲ, ਤੇ ਕਿਤੇ ਨਾ ਕਿਤੇ ਖੇਤਰੀ ਪਾਰਟੀ ਨੂੰ ਖੇਤਰੀ ਲੋਕਾਂ ਦੀ ਗੱਲ ਸੁਣਨੀ ਮੰਨਣੀ ਪੈਂਦੀ ਹੈ।
ਜੀ ਜੇ ਯਾਦ ਹੋਵੇ ਵਰਿੰਦਰ ਜੀ, ਅਕਾਲੀ ਦਲ ਦੇ ਉਸ ਸਮੇਂ ਜਿਹੜੇ ਆਪਣੇ ਬੀਬੀ ਹਰਸਿਮਰਤ ਕੌਰ ਬਾਦਲ ਨੇ, ਉਹਨਾਂ ਨੇ ਤਾਂ ਕੇਂਦਰੀ ਮੰਤਰੀ ਦਾ ਅਹੁਦਾ ਵੀ ਛੱਡਤਾ ਸੀ ਉਸ ਵਕਤ।
ਹੂੰ ਬਿਲਕੁਲ ਜੀ, ਬਿਲਕੁਲ। ਸੋ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਦੇਖ ਕੇ ਕੀਤੀਆਂ ਗਈਆਂ ਸੀ, ਕਿਤੇ ਸਾਡੇ ਕੋਲੋਂ ਜਿਹੜੀ ਵੋਟ ਬੈਂਕ ਹੈ, ਦੇਖੋ ਵੋਟ ਬੈਂਕ ਬੜਾ ਵੱਡਾ ਚੀਜ਼ ਹੁੰਦੀ ਹੈ, ਕਿਤੇ ਵੋਟ ਜਿਹੜੇ ਕਿਸਾਨ ਹੈ, ਕਿਸਾਨ ਨਾਰਾਜ਼ ਨਾ ਹੋ ਜਾਣ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਮੈਂ ਪਹਿਲਾਂ ਵੀ ਜਿੱਦਾਂ ਜ਼ਿਕਰ ਕੀਤਾ ਖੇਤਰੀ ਪਾਰਟੀ ਹੈ ਤੇ ਖੇਤਰੀ ਪਾਰਟੀ ਦਾ ਜਿਹੜਾ ਆਧਾਰ ਹੁੰਦਾ ਉਹ ਜਿਹੜੀਆਂ ਦੂਸਰੀਆਂ ਨੈਸ਼ਨਲ ਪਾਰਟੀ ਹੁੰਦੀਆਂ ਤੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਸਰਕਾਰਾਂ ਹੁੰਦੀਆਂ ਉਹਨਾਂ ਨੇ ਭਈ ਇੱਥੇ ਵਿਧਾਨ ਸਭਾ ਦੀ ਚੋਣ ਲੜ ਲਈ, ਇੱਥੇ ਵਿਧਾਨ ਸਭਾ, ਕਿਉਂਕਿ ਖੇਤਰੀ ਪਾਰਟੀ ਤੇ ਵਿਧਾਨ ਸਭਾ ਵੀ Punjab ਦੇ ਵਿੱਚ ਹੀ ਇੱਥੋਂ ਹੀ ਇਹਨਾਂ ਨੇ ਲੋਕ ਸਭਾ ਦੀਆਂ ਚੋਣਾਂ ਇੱਥੋਂ ਹੀ ਲੜਨੀਆਂ, Punjab ਦੇ ਲੋਕਾਂ ਤੇ ਹੀ ਇਹਨਾਂ ਨੇ ਵਿਧਾਨ ਸਭਾ ਦੀਆਂ ਚੋਣਾਂ ਲੜਨੀਆਂ, ਤੇ ਕਿਤੇ ਨਾ ਕਿਤੇ ਉਹ ਚੀਜ਼ਾਂ ਇਹਨਾਂ ਨੇ ਧਿਆਨ 'ਚ ਰੱਖਣੀਆਂ ਹੁੰਦੀਆਂ।
ਹੂੰ ਜੀ ਜੀ ਹੂੰ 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 ਹੂੰ
ਤੇ ਹੁਣ ਜਿਸ ਢੰਗ ਨਾਲ ਗੱਲਬਾਤ ਚੱਲ ਰਹੀ ਹੈ ਦੁਬਾਰਾ ਗੱਠਜੋੜ ਦੀ, ਔਰ ਇਹ ਚੀਜ਼ਾਂ ਜਿਹੜੀਆਂ ਨੇ ਦੋਨੇ ਪਾਰਟੀਆਂ ਜਿਹੜੀਆਂ ਨੇ ਉਹ ਇਸ ਚੀਜ਼ ਨੂੰ ਵਿਚਾਰਨਗੀਆਂ, ਕਿਉਂਕਿ ਜੇ ਇਹ ਲੰਮਾ ਖਿੱਚਿਆ ਜਾਂਦਾ ਇਹ ਅੰਦੋਲਨ, ਕਿਉਂਕਿ ਫਿਲਹਾਲ ਤੇ ਤੇਰਾਂ ਚੌਦਾਂ ਦੀ ਹੋਈ ਗੱਲ ਕੀਤੀ ਜਾ ਰਹੀ ਹੈ, ਜੇ ਇਹ ਇਹ ਅੰਦੋਲਨ ਲੰਮਾ ਖਿੱਚਿਆ ਜਾਂਦਾ ਤੇ ਨੁਕਸਾਨ ਹੋ ਸਕਦਾ ਇਹਦੇ ਵਿੱਚ, ਤੇ ਜੋ ਪਾਰਟੀਆਂ ਨੇ ਉਹ ਨਹੀਂ ਚਾਹਣਗੀਆਂ ਔਰ ਹਾਲਾਤ ਖਰਾਬ ਹੋਣ, ਬੀਜੇਪੀ ਅਕਾਲੀ ਨਹੀਂ ਚਾਹਣਗੇ ਕਿ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਕਿਸਾਨ ਜਿਹੜੇ ਕਿਸਾਨਾਂ ਦੀ ਵਿਰੋਧਤਾ ਦਾ ਇਹ ਇਹਨਾਂ ਪਾਰਟੀਆਂ ਨੂੰ ਸਾਹਮਣਾ ਕਰਨਾ ਪਵੇ।
ਜੀ ਹੂੰ ਜੀ ਹੂੰ
ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਾਂ ਤੇ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਮਤਲਬ ਟਾਲਿਆ ਟਾਲ ਦੇਣਗੀਆਂ ਜਾਂ ਕੋਈ ਨਾ ਕੋਈ ਹੱਲ ਇਹਨਾਂ ਨੂੰ ਕੱਢਣਾ ਪੈਣਾ ਹੈ, ਕਿਉਂਕਿ ਇਹ ਦੇਖੋ ਕੁਝ ਮਹੀਨੇ ਜੋ ਪਤਾ ਲੱਗਿਆ ਹੈਗਾ ਕਿ ਮਾਰਚ ਦੇ ਪਹਿਲੇ ਦੂਜੇ ਹਫਤੇ ਜਿਹੜੀਆਂ ਚੋਣਾਂ ਜਿਹੜੀਆਂ ਨੇ ਉਹ ਉਹਦਾ ਪਤਾ ਲੱਗ ਜਾਣਾ ਹੈ।
ਜੀ ਹੂੰ ਦੇਣਾ ਪਊਗਾ। ਜੀ ਹੂੰ
ਤੇ ਜਿਸ ਢੰਗ ਨਾਲ ਹੁਣ ਬੜੀ ਛੇਤੀ ਹੋਈ ਜਿੱਦਾਂ ਅਨਾਉਂਸਮੈਂਟ ਹੋ ਜੂਗੀ ਉਮੀਦਵਾਰਾਂ ਦੀ, ਹਰ ਪਾਰਟੀ ਨੇ ਆਪਣੇ ਉਮੀਦਵਾਰਾਂ ਦੀ ਅਨਾਉਂਸਮੈਂਟ ਕਰਨੀ ਹੈ। ਸੋ ਹਾਲਾਤ ਜਿਹੜੇ ਨੇ ਇਹ ਬੜੇ ਜੇ ਲੰਮਾ ਚੱਲਦਾ ਇਹ ਅੰਦੋਲਨ ਤੇ ਨੁਕਸਾਨ ਹੋ ਸਕਦਾ ਲੋਕ ਸਭਾ ਚੋਣਾਂ ਦੇ ਵਿੱਚ। ਜੀ ਭੁਪਿੰਦਰ ਜੀ,
ਜੀ ਵਰਿੰਦਰ ਜੀ, ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਸਿਆਸਤ ਦੇ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।